ਹਾਲ ਹੀ 'ਚ ਮੋਹਾਲੀ ਦੇ ਸੈਕਟਰ ਇਕੱਤਰ 'ਚ ਇੱਕ ਔਰਤ ਦੇ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਸੁਲਝਾਇਆ ਹੈ ਤੇ ਦੱਸ ਦਈਏ, ਔਰਤ ਦਾ ਕਤਲ ਜਿਹੜਾ ਉਸਦੇ ਪਤੀ ਨੇ ਕੀਤਾ ਸੀ ਤੇ ਬਾਅਦ ਦੇ ਵਿੱਚ ਲਾਸ਼ ਨੂੰ ਜਿਹੜਾ ਹੈ ਉਹ ਪੱਖੇ ਦੇ ਨਾਲ ਲਟਕਾ ਦਿੱਤਾ ਸੀ, ਤਾਂ ਜੋ ਇਹ ਪੂਰਾ ਮਾਮਲਾ ਜਿਹੜਾ ਹੈ ਉਹ ਕਤਲ ਦਾ ਨਹੀਂ, ਖੁਦਕੁਸ਼ੀ ਦਾ ਲੱਗੇ। ਪਰ ਪੁਲਿਸ ਨੇ ਇਸ ਮਾਮਲੇ 'ਚ ਅ, ਦੋਸ਼ੀ ਪਤੀ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਤੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਆਈਪੀਐਸ ਅਧਿਕਾਰੀ ਜਯੰਤ ਪੁਰੀ ਅ, ਨੇ ਜਾਣਕਾਰੀ ਦਿੱਤੀ ਹੈ ਕਿ ਇਹ ਮੈਟਰ ਜਿਹੜਾ ਹੈ, ਅਮਨਦੀਪ ਤਾਰਿਕਾ ਨੂੰ ਸੂਚਨਾ ਮਿਲੀ ਸੀ ਕਿ ਮੋਹਾਲੀ ਦੇ ਸੈਕਟਰ ਇਕੱਤਰ ਸਥਿਤ ਇੱਕ ਘਰ ਦੇ ਵਿੱਚ ਜਮਨਾ ਨਾਮਕ ਔਰਤ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ, ਜਿਸ ਤੋਂ ਬਾਅਦ ਮ੍ਰਿਤਕ ਔਰਤ ਦੇ ਪਤੀ ਹਮ ਬਹਾਦਰ ਦੇ ਬਿਆਨਾਂ ਤੇ ਖੁਦਕੁਸ਼ੀ ਦਾ ਮਾਮਲਾ ਦਰਜ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਮ੍ਰਿਤਕ ਔਰਤ ਦੇ ਭਰਾ ਨੇ ਥਾਣੇ ਆ ਕੇ ਆਪਣੇ ਬਿਆਨ ਦਰਜ ਕਰਵਾਏ ਕਿ ਉਸ ਦਾ ਜੀਜਾ ਹਮ ਬਹਾਦਰ ਸ਼ਰਾਬ ਦੇ ਨਸ਼ੇ ਵਿੱਚ ਉਸ ਦੀ ਭੈਣ ਦੇ ਨਾਲ ਕੁੱਟਮਾਰ ਕਰਦਾ ਸੀ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਸੀ। ਉਹਨਾਂ ਨੇ ਸ਼ੱਕ ਦੇ ਆਧਾਰ ਤੇ ਜਿਹੜਾ ਹੈ ਅ, ਇਹ ਜ਼ਾਹਰ ਕੀਤਾ ਸੀ ਕਿ ਉਸ ਦੀ ਭੈਣ ਦਾ ਕਤਲ ਜਿਹੜਾ ਹੈ ਉਸ ਦੇ ਜੀਜੇ ਨੇ ਕੀਤਾ ਹੈ। ਜਦੋਂ ਡਾਕਟਰਾਂ ਨੇ ਔਰਤ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਤਾਂ ਇਹ ਪਤਾ ਚੱਲਿਆ ਕਿ ਉਸ ਦੇ ਸਿਰ ਤੇ ਪੰਜ ਸੱਟਾਂ ਦੇ ਨਿਸ਼ਾਨ ਜਿਹੜੇ ਨੇ ਉਹ ਲੱਗੇ ਹੋਏ ਨੇ ਤੇ ਡਾਕਟਰਾਂ ਦੀ ਟੀਮ ਨੇ ਮੌਤ ਦਾ ਕਾਰਨ ਗਲਾ ਘੁੱਟ ਕੇ ਕਤਲ ਕਰਨ ਦਾ ਜਿਹੜਾ ਹੈ ਉਹ ਕਰਾਰ ਦਿੱਤਾ ਹੈ। ਤੇ ਉੱਥੇ ਹੀ ਇਹ ਸਾਰੀ ਕਹਾਣੀ ਤੋਂ ਬਾਅਦ ਲਾਸ਼ ਨੂੰ ਜਿਹੜਾ ਹੈ ਪੱਖੇ ਦੇ ਨਾਲ ਲਟਕਾਇਆ ਗਿਆ ਸੀ ਤੇ ਪੁਲਿਸ ਨੂੰ ਝੂਠੀ ਰਿਪੋਰਟ ਜਿਹੜੀ ਹੈ ਉਹ ਦਿੱਤੀ ਗਈ ਸੀ ਕਿ ਉਸ ਦੀ ਪਤਨੀ ਜਮੁਨਾ ਨੇ ਖੁਦਕੁਸ਼ੀ ਕਰ ਲਈ। ਫਿਲਹਾਲ ਪੁਲਿਸ ਨੇ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦੇ ਲਈ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਤੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਮੋਹਾਲੀ ਆਈਪੀਐਸ ਜਯੰਤ ਪੁਰੀ ਨੇ ਇਸ ਕਤਲਕਾਂਡ ਮਾਮਲੇ ਦੇ ਵਿੱਚ, ਆਓ ਦੇਖ ਲੈਂਦੇ ਹਾਂ।
ਜੀ, ਉੱਨੀ ਤਰੀਕ ਨੂੰ, ਅ, ਉੱਨੀ ਸਤੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਅ, ਰਾਤ ਨੂੰ ਸਾਢੇ ਗਿ- ਰਾਤ ਨੂੰ ਸਾਢੇ ਗਿਆਰਾਂ ਵਜੇ ਇੱਕ ਇਨਫੋਰਮੇਸ਼ਨ ਆਈ ਸੀ ਉੱਨੀ ਤਰੀਕ ਨੂੰ ਕਿ ਇੱਕ ਲੇਡੀ ਨੇ ਫਾਹਾ ਲੈ ਲਿਆ।
ਸਰ, ਸਾਹਮਣੇ ਕੈਮਰਾ ਫੇਸ।
ਉਸ 'ਚ ਉਸਦੇ ਹਸਬੈਂਡ ਦੇ ਬਿਆਨ ਤੇ ਇੱਕ ਸੌ ਚੁਰਾਨਵੇਂ ਬੀਐਨਐਸ 'ਚ ਕਾਰਵਾਈ ਕੀਤੀ ਸੀਗੀ, ਪਰ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਹੈ ਉਹਦੇ ਭਰਾ ਨੇ ਇੱਕ ਸ਼ੱਕ ਜ਼ਾਹਿਰ ਕੀਤਾ ਕਿ ਉਹਦੀ ਸ਼ਾਇਦ ਉਹਦੇ ਹਸਬੈਂਡ ਨਾਲ ਨਹੀਂ ਬਣਦੀ ਸੀ ਤੇ ਇਹ ਹੋ ਸਕਦਾ ਕਿ ਉਹਦੀ, ਕੀ ਕਹਿੰਦੇ, ਉਹਨੇ ਮਾਰ ਕੇ ਉਹਨੂੰ ਉਹਨੂੰ ਮਾਰ ਦਿੱਤਾ ਹੋਵੇ। ਇਸ ਕਰ ਇਸ ਲਈ ਆਪਾਂ ਪੁਲਿਸ ਨੇ ਕਾਰਵਾਈ ਕੀਤੀ ਇਸ 'ਚ ਤੇ ਆਪਣੀ ਜਿਹੜੀ ਰਿਪੋਰਟ ਆਈ ਸੀ ਪੋਸਟਮਾਰਟਮ ਦੀ, ਉਸ ਤੋਂ ਵੀ ਪੁਲਿਸ ਨੂੰ ਉਹ ਥੋੜ੍ਹਾ ਇਸ 'ਚ ਸ਼ੱਕ ਜਿਹੜਾ ਸੀਗਾ ਉਹ ਸੱਚਾਈ 'ਚ ਨਿਕਲਿਆ ਕਿ ਹਾਂ ਕਿ ਉਸ ਹਸਬੈਂਡ ਨੇ ਆਪਣੀ ਵਾਈਫ ਨੂੰ ਸ਼ਰਾਬ ਦੇ ਨਸ਼ੇ 'ਚ ਆ ਕੇ ਉਹਦਾ ਕਤਲ ਕਰ ਲਿਆ। ਇਹਦੀ ਇਹਦੀ ਸਾਨੂੰ ਇਸ 'ਤੇ ਅਸ- ਅਸੀਂ ਫਿਰ ਐਫ ਆਈ ਆਰ ਨੰਬਰ ਦੋ ਸੌ ਪੰਦਰਾਂ ਤੇ ਇੱਕ ਸੌ ਤਿੰਨ ਤੇ ਤਿੰਨ ਸੌ ਇਕਵੰਜਾ ਬ੍ਰੈਕਟ ਦੋ ਬੀ ਐਨ ਐਸ ਐਕਟ ਦੇ ਅੰਡਰ ਅਸੀਂ ਮਟੌਰ ਥਾਣੇ ਅ, ਇਨਵ- ਪਰਚਾ ਦਰਜ ਕੀਤਾ ਦਰਜ ਕੀਤਾ ਤੇ ਇੰਸਪੈਕਟਰ ਅ, ਅਮਨਦੀਪ ਜੀ ਨੇ- ਦੀ ਟੀਮ ਨੇ ਕਾਫੀ ਵਧੀਆ ਕੰਮ ਕੀਤਾ। ਇਸ 'ਚ ਅ, ਦੋਸ਼ੀ ਨੂੰ ਪੱਚੀ ਪੱਚੀ ਨੌ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਫਿਰ ਇਸ 'ਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਇਹ ਕਾਰਨ ਕੀ ਰਿਹਾ ਇਹਦੇ ਪਿੱਛੇ, ਕਿਉਂ ਮਾਰਿਆ ਸੀ ਔਰ ਪਰਿਵਾਰ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਪਰਿਵਾਰ ਜੀ ਨੇਪਾਲ ਤੋਂ ਰਹਿਣ ਵਾਲਾ ਹੈਗਾ ਤੇ ਇੱਥੇ ਕੋਠੀ ਨੰਬਰ ਚਾਰ ਸੌ ਸੜਸਠ ਸੈਕਟਰ ਇਕਹੱਤਰ ਦੇ ਰਹਿਣ ਵਾਲੇ ਸੀਗੇ। ਤੇ ਕਾਰਨ ਇਹ ਹੁਣ ਜਿਹੜਾ ਪ੍ਰੀਲਿਮਿਨਰੀ ਆਪਣੀ ਇਨਵੈਸਟੀਗੇਸ਼ਨ ਹੋਈ, ਇਹ ਆ ਰਿਹਾ ਹੈ ਕਿ ਉਹਨਾਂ ਦੀ ਆਪਸ 'ਚ ਨਹੀਂ ਬਣਦੀ ਸੀਗੀ ਤੇ ਹਸਬੈਂਡ ਨੇ ਸ਼ਰਾਬ ਦੇ ਨਸ਼ੇ ਵਿੱਚ ਆ ਕੇ ਇਹ ਸਟੈਪ ਚੱਕਿਆ।
ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਫੈਮਿਲੀ ਵੱਲੋਂ ਆਈਆਂ ਨੇ ਜਾਂ ਕਿ ਕੁਛ ਲੜਦੇ ਨੇ ਜਾਂ ਕੋਈ ਸਮਥਿੰਗ ਐਲਸ ਇਸ ਤਰ੍ਹਾਂ ਦਾ ਕੁਛ?
ਇਸ ਆਪਾਂ ਮੈਟਰ ਦੀ ਨਾ ਆਪਾਂ ਡੂੰਘਾਈ 'ਚ ਕਰ ਰਹੇ ਹਾਂ ਤਫਤੀਸ਼, ਜੇ ਇਹੋ ਜਿਹਾ ਕੋਈ ਆਉਂਦਾ ਫਿਰ ਆਪਾਂ ਉਸ 'ਤੇ ਫਿਰ ਕਾਰਵਾਈ ਕਰਾਂਗੇ।
ਫੈਮਿਲੀ ਵੱਲੋਂ ਥਾਣੇ 'ਚ ਨਹੀਂ ਆਈਆਂ ਜੀ, ਬਟ ਉਹਦੇ ਅ, ਜਿਹੜੇ ਬ੍ਰਦਰ ਨੇ ਕਿਹਾ ਵੀ ਪਹਿਲਾਂ ਵੀ ਇਹ ਕਈ ਵਾਰੀ ਇਸ ਤਰ੍ਹਾਂ ਲੜੇ, ਕੱ- ਕੁੱਟਮਾਰ ਹੋਈ ਸੀ।
ਘਰ ਦੇ ਵਿੱਚ ਹੀ ਚੱਲਦਾ ਰਿਹਾ, ਪਰ ਥਾਣੇ ਤੱਕ ਨਹੀਂ ਪਹੁੰਚੇਗਾ।
ਅ, ਹਾਂਜੀ, ਪ- ਇਹ ਆਲਰੇਡੀ ਇਹ ਆਲਰੇਡੀ ਪਹਿਲਾਂ ਇਹਨਾਂ ਦਾ ਕਾਫੀ ਵਾਰੀ ਇਹ ਮੈਟਰ ਜਿਹੜਾ ਪਰਿਵਾਰਕ ਤੌਰ ਤੇ ਜਿਹੜਾ ਹੈਗਾ ਚੱਲਦਾ ਸੀਗਾ।
ਹੈ ਤਾਂ ਮਰਡਰ ਸੀ, ਪਰ ਇਹਨੂੰ ਸੁਸਾਈਡ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਹੈ ਸੀ?
ਪਰਿਵਾਰ ਵਾਲਿਆਂ ਨੂੰ।
ਜੀ, ਜਿਹਦੇ ਦਾ ਹਸਬੈਂਡ ਨੇ ਜ਼ਰੂਰ ਇਹ ਕੋਸ਼ਿਸ਼ ਕੀਤੀ ਸੀਗੀ ਕਿ ਉਹਨੇ ਦਿਖਾਇਆ ਕਿ ਉਹਦੀ ਵਾਈਫ ਨੇ ਫਾਹਾ ਲੈ ਲਿਆ ਹੈਗਾ ਤੇ ਉਹਦੀ ਸੁਸਾਈਡ ਕਰਕੇ ਡੈਥ ਹੋਈ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਨੂੰ ਜਿਹੜੇ ਨਵੇਂ ਤੱਥ ਆਏ ਸਾਹਮਣੇ, ਉਸ ਤੋਂ ਪਤਾ ਲੱਗ ਰਿਹਾ ਹੈ ਕਿ ਸਾਨੂੰ ਲੱਗ ਰਿਹਾ ਪ੍ਰਾਈਮਾ ਫੇਸੀਆ ਮਰਡਰ ਹੀ ਹੋਇਆ ਸੀ।
ਇਹ ਪੁਲਿਸ ਨੂੰ ਸੂਚਨਾ ਉਹਦੇ ਹਸਬੈਂਡ ਨੇ ਦਿੱਤੀ ਸੀ ਜਾਂ ਲੈਂਡਲੋਰਡ ਨੇ ਜਾਂ ਕਿਸੇ ਨੇ ਦਿੱਤੀ?
ਇਹ ਜੀ ਆਪਣੀ ਸੁਸਾਈਡ ਕਰਨ ਦੀ ਜਿਹੜੀ ਸੀਗੀ ਇਨਫੋਰਮੇਸ਼ਨ ਪਹਿਲਾਂ ਉਹਦੇ ਹਸਬੈਂਡ ਵੱਲੋਂ ਹੀ ਆਈ ਸੀਗੀ। ਹਾਂਜੀ।
ਸਰ, ਇਹ ਕੰਮ ਕੀ ਕਰਦੇ ਸੀ ਦੋਨੋਂ ਮੀਆਂ? ਘਰ ਦੇ ਵਿੱਚ ਕੋਈ ਖਾਣਾ ਖੁਣਾ ਬਣਾਉਂਦੇ ਸੀ, ਇਸ ਤਰ੍ਹਾਂ ਦੀ ਗੱਲ ਪਤਾ ਲੱਗੀ?
ਇਹ ਪਾਰਟ ਟਾਈਮ ਖਾਣਾ ਜਿਹੜਾ ਲੋਕਾਂ ਦੇ ਘਰਾਂ 'ਚ ਬਣਾਉਂਦੇ ਸੀਗੇ ਜੀ, ਜਿੱਥੇ ਰਹਿੰਦੇ ਵੀ ਸੀਗੇ ਉਹਨਾਂ ਦੇ ਘਰੇ ਵੀ ਖਾਣਾ ਵਗੈਰਾ ਬਣਾਉਂਦੇ ਸੀ, ਸਫਾਈਆਂ ਕਰਦੇ ਸੀਗੇ। ਪਾਰਟ ਟਾਈਮ ਜਿਹੜਾ ਕੁੱਕ ਵਗੈਰਾ ਜੋ- ਜਿਹੜਾ ਇਹ ਕੰਮ ਕਰਦੇ ਆ ਦੋਨੋਂ ਹਸਬੈਂਡ ਵਾਈਫ ਇਹੀ ਕਰਦੇ।
ਤੇ ਬੱਚੇ ਬੱਚੇ ਵਗੈਰਾ ਵੀ ਤੋਂ ਇਹਨਾਂ ਦੇ ਬਾਹਰ ਬੂਰ ਗਏ, ਕੋਈ ਨੇਪਾਲ ਹੀ ਰਹਿ ਰਹੇ?
ਬੱਚਾ ਜੀ ਇੱਕ ਅਠਾਰਾਂ ਸਾਲ ਦਾ ਹੈਗਾ ਜੀ, ਉਹ ਜਿਹੜਾ ਹੈਗਾ ਉਹ ਨੇਪਾਲ ਹੀ ਰਹਿੰਦਾ।
ਹੂੰ।
ਇੱਕ ਸੋਲਾਂ ਸਾਲ ਦਾ, ਉਹ ਆਪਣੇ ਮਾਮੇ ਕੋਲੇ ਅ, ਮੰਡੀ ਗੋਬਿੰਦਗੜ੍ਹ ਰਹਿੰਦਾ ਜੀ।
ਹੁਣ ਦੋਸ਼ੀ ਅਰੈਸਟ ਕਰ ਲਿਆ ਇੱਕ?
ਦੋਸ਼ੀ ਅਰੈਸਟ ਕਰ ਲਿਆ ਜੀ, ਰਿਮਾਂਡ ਤੇ ਹੈ ਜੀ, ਅਗਲੀ ਤਫਤੀਸ਼ ਚੱਲ ਰਹੀ ਹੈ ਜੀ।
ਉਹਨੇ ਦੱਸਿਆ ਕੋਈ ਕਾਰਨ ਵੀ ਕਿਉਂ ਉਹਨੇ ਇਹ ਸਟੈਪ ਚੁੱਕਿਆ ਜਾਂ ਕੋਈ?
Thank you. ਨਹੀਂ, ਹਲੇ ਜੀ ਉਹਦੀ ਤਫਤੀਸ਼ ਦਾ ਹੈਗਾ, ਆਪਾਂ ਉਹਦੀ ਪੁੱਛਗਿੱਛ ਕਰਾਂਗੇ ਹੋਰ ਡੂੰਘਾ, ਸਾਨੂੰ ਫਿਰ ਉਸ ਤੋਂ ਜ਼ਿਆਦਾ ਫੈਕਟ ਸਾਹਮਣੇ ਆਉਣਗੇ।
ਚੱਲ ਰਹੀ ਹੈ।
ਇਹਦਾ ਕੋਈ ਪੁਰਾਣਾ ਰਿਕਾਰਡ ਤਾਂ ਨਹੀਂ ਮਿਲਿਆ, ਕੋਈ ਪਹਿਲੇ ਵੀ ਕ੍ਰਾਈਮ ਕੀਤਾ ਹੋਵੇ?
ਜਦੋਂ ਪੁਲਿਸ
ਅ, ਹਜੇ ਤੱਕ ਜੀ ਲੋਕਲ ਥਾਣੇ 'ਚ ਕੋਈ ਰਿਕਾਰਡ ਨਹੀਂ ਹੈਗਾ। ਬਾਕੀ ਇਹਦਾ ਜਿਹੜਾ ਹੈਗਾ ਪੇਰੈਂਟ ਡਿਸਟ੍ਰਿਕਟ ਜਿਹੜਾ ਹੈਗਾ, ਉੱਥੋਂ ਅਸੀਂ ਜਿਹੜਾ ਹੈਗਾ ਇਹਦਾ ਰਿਕਾਰਡ ਵੀ ਪਤਾ ਕਰ ਰਹੇ ਹਾਂ।
ਜਦੋਂ ਸਰ ਪੁਲਿਸ ਪਹੁੰਚੀ, ਉਦੋਂ ਇਹ ਪੰਖੇ ਨਾਲ ਜਾਂ ਕਿਸੇ ਚੀਜ਼ ਨਾਲ ਲਟਕੀ ਹੋਈ ਸੀ ਜਾਂ ਕਿਵੇਂ ਹੋਈ?
ਜਦੋਂ ਪੁਲਿਸ ਪਹੁੰਚੀ ਸੀ ਜੀ, ਇਹਨੂੰ ਉਤਾਰਿਆ ਹੋਇਆ ਸੀ ਉੱਥੋਂ ਜੀ, ਲਟਕੀ ਹੋਈ ਨਹੀਂ ਸੀਗੀ ਇਹਦੇ 'ਚ।
ਪੋਸਟਮਾਰਟਮ
ਸਰ, ਕਿੰਨੇ ਸਾਲ ਤੋਂ ਰਹਿ ਰਹੇ ਸੀ ਇੱਥੇ ਮੋਹਾਲੀ 'ਚ?
ਇੱਥੇ ਜੀ ਜਿਹੜਾ ਇਕਹੱਤਰ ਸੈਕਟਰ ਦੇ ਵਿੱਚ ਜਿੱਥੇ ਇਨਸੀਡੈਂਟ ਹੋਇਆ, ਇਹ ਅਰਾਊਂਡ ਛੇ ਮਹੀਨੇ ਤੋਂ ਇੱਥੇ ਰਹਿ ਰਿਹਾ ਸੀਗਾ।
ਪੋਸਟਮਾਰਟਮ 'ਚ ਅਸਲ ਰਿਪੋਰਟ ਕੀ ਆਈ ਵੀ ਕੀ ਹੋਇਆ ਸੀ? ਕੋਈ ਸੱਟ ਫੇਟ ਆਈ, ਕੀ ਆਇਆ?
ਦੇਖੋ ਜੀ, ਪੋਸਟਮਾਰਟਮ ਦੀ ਜਿਹੜੀ ਪਹਿਲੀ ਰਿਪੋਰਟ ਹੈਗੀ ਆ ਜੀ, ਜਿਹੜੀ ਹੁਣ ਆਈ ਆ, ਇਸ ਤੋਂ ਬਾਅਦ ਹਜੇ ਵਿਸਰਾ ਵਗੈਰਾ ਵੀ ਕੱਢਿਆ ਗਿਆ, ਉਹਨਾਂ ਦੀਆਂ ਰਿਪੋਰਟਸ ਬਾਕੀ ਹੈ। ਜਿਹੜੀ ਹੁਣ ਰਿਪੋਰਟ ਆਈ ਹੈ ਜੀ, ਉਹਦੇ 'ਚ ਜਿਹੜਾ ਹੈਗਾ ਪ੍ਰੋਬੇਬਲੀ ਸਟ੍ਰੈਂਗੂਲੇਸ਼ਨ ਨਾਲ, ਗਲ ਘੁੱਟਣ ਨਾਲ ਇਹਦੀ ਮੌਤ ਹੋਈ ਲੱਗਦੀ ਹੈ ਜੀ। ਤੇ ਅ, ਇਸ ਤੋਂ ਇਲਾਵਾ ਪੰਜ ਸੱਟਾਂ ਵੀ ਆਈਆਂ ਜੀ ਜਿਹੜੀਆਂ ਐਂਟੀਮਾਰਟਮ ਸੀ।
ਠੀਕ ਠੀਕ ਹੈ, thank you. ਹਾਂਜੀ।
ਸਰ, ਉਹ ਸ਼ਾਰਟ ਬਣਾ।
ਬਤਾ ਦਿਓ।